ਹਾਂਜੀ ਦੋਸਤੋ, ਖੜੇ ਆ ਜੀ ਪਿੰਡ ਢੱਡੇ ਬਾਈ ਗੁਰਦੀਪ ਦੇ ਘਰੇ ਤੇ ਅੱਜ ਦੀ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਤੁਹਾਨੂੰ ਤਿੰਨ ਨਗ, ਜਿਹਦੇ ਵਿੱਚੋਂ ਮਿੱਤਰੋ ਦੋ ਮੱਝਾਂ ਨੇ ਤੇ ਇੱਕ ਮਿੱਤਰੋ ਤੋਕੜ ਗਾਂ। ਪੂਰੀ ਤਾਂ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ, ਜਿਹਦੇ ਵਿੱਚੋਂ ਇੱਕ ਮਿੱਤਰੋ ਤੋਕੜ ਮੱਝ ਹੈ, ਇੱਕ ਦੁੱਧੋਂ ਡਰਾਈ ਹੈ ਤੇ ਇੱਕ ਤੋਕੜ ਗਾਂ। ਤਿੰਨ ਨਗ ਹੈ, ਤਿੰਨਾਂ ਦੀ ਵੱਖਰੋ ਵੱਖਰੀ ਡਿਟੇਲ ਹੈ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਫਿਰ ਕੱਲਾ ਕੱਲਾ ਪਸ਼ੂ ਮਿੱਤਰੋ ਤੁਹਾਨੂੰ ਤੋਰ ਕੇ ਦਿਖਾਵਾਂਗੇ ਤੇ ਨਾਲ ਦੀ ਨਾਲ ਮਿੱਤਰੋ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ। ਹਾਂਜੀ ਗੁਰਦੀਪ, ਪਿੰਡ ਢੱਡੇ ਆ, ਤਹਿਸੀਲ ਮੌੜ ਤੇ ਜ਼ਿਲ੍ਹਾ ਬਠਿੰਡਾ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਇਹ ਮੌੜ ਤੋਂ ਕਿੰਨੇ ਕਿਲੋਮੀਟਰ ਹੋਏ ਤੇ ਰਾਮਪੁਰੇ ਤੋਂ?
12 ਕਿਲੋਮੀਟਰ ਵੀਰੇ। ਰਾਮਪੁਰੇ 10।
ਰਾਮਪੁਰੇ ਤੋਂ 10।
ਹਾਂ।
ਠੀਕ ਹੈ। ਆਪਣੇ ਕੋਲੇ ਤਿੰਨ ਨਗ ਹੈ।
ਹਾਂਜੀ।
ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤੋਕੜ ਮੱਝ ਤੋਂ ਸਟਾਰਟ ਕਰਕੇ।
ਇਹ ਜੀ ਟੀਕਾ ਭਰਾਏ ਹੋ ਗਏ 20 ਦਿਨ।
ਓਕੇ ਜੀ,
ਨਵਾਬ ਦਾ ਟੀਕਾ ਭਰਾਇਆ ਪਹਿਲੇ।
ਓਕੇ
ਦੁੱਧ ਨੇ ਕੱਢਿਆ 14 ਕਿਲੋ ਆਪਣੇ ਕੋਲ ਸੱਜਰ ਨੇ।
ਓਕੇ।
ਬੱਚਾ ਹੈ, ਬੱਚਾ ਵੇਚਤਾ ਸੀਗਾ। ਹੁਣ
ਹਾਂ, ਦੁੱਧ 13 14 ਕੱਢਿਆ ਸੱਜਰ ਥੱਲੇ, ਹੁਣ 9 ਕਿਲੋ ਦੁੱਧ ਹੈ
ਹਾਂਜੀ, ਹੁਣ 9 ਕਿਲੋ ਤਿਆਰ ਹੈ।
ਤੇ ਬੱਚਾ ਹੈ ਨਹੀਂ।
ਬੱਚਾ ਹੈ ਨਹੀਂ ਹੈਗਾ, ਵੇਚਤਾ ਸੀ।
ਓਕੇ, ਬਿਨਾਂ ਬੱਚੇ ਤੋਂ ਆ ਮਿੱਤਰੋ। ਥਣ ਲੇਵੇ ਦੀ ਸਾਫ਼ ਹੈ, ਕੱਦ ਕਾਠ ਸੋਹਣਾ, ਚੰਗੀ ਸੰਭੀ ਵੀ ਹੈ ਤੇ ਚੰਗਾ ਮੋਟਾ ਮਿੱਤਰੋ ਥਣ ਹੈ। ਕੱਲਾ ਕੱਲਾ ਪਸ਼ੂ ਆਪਾਂ ਨਾਲ ਦੀ ਨਾਲ ਮਿੱਤਰੋ ਤੋਰਦੇ ਵੀ ਜਾਵਾਂਗੇ ਤੇ ਡਿਟੇਲ ਵੀ ਜਾਵਾਂਗੇ। ਸੂਆ ਇਹਦਾ ਦੂਜਾ,
ਹਾਂਜੀ, ਦੂਜਾ ਹੁਣ ਤੀਜੇ ਦੂਜੇ ਗੱਭਣ ਹੈ।
ਦੂਜੇ ਨੂੰ ਕਿ ਤੀਜੇ ਨੂੰ?
ਨਾ, ਦੂਜੇ ਦੀ ਤੀਜੇ ਗੱਭਣ ਹੈ, ਦੂਜੇ ਸੂਈ ਵੀ ਹੈ।
ਤੀਜੇ ਨੂੰ। ਦੂਜੇ ਸੂਏ ਸੂਈ ਵੀ ਆ ਜੀ ਮਿੱਤਰੋ, ਤੀਜੇ ਦੀ ਖਾਤਰ 20 ਦਿਨਾਂ ਦੀ ਬਣੀ ਵੀ ਆ, ਟੀਕਾ ਭਰਿਆ ਵਾ ਨਵਾਬ ਦਾ।
ਆ ਡੋਕਾ ਕਰੀ ਖੜੀ ਹੈ, ਗੱਭਣ ਰਹਿ ਗਈ 100 ਸਵਾ।
ਹਾਂਜੀ,
ਡੋਕਾ ਕਰੀ ਖੜੀ ਹੈ, ਗੱਭਣ ਰਹਿ ਗਈ 100 ਸਵਾ।
ਓਕੇ ਜੀ, ਓਕੇ ਓਕੇ, ਠੀਕ ਹੈ।
ਹਾਂ,
ਤੋਰੋ ਜੀ ਇਹਨੂੰ ਫਿਰ ਖੋਲ ਕੇ ਤੋਰ ਕੇ ਦਿਖਾ ਦਿਓ। ਸੋ ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੁਹਾਨੂੰ ਤੋਰਦੇ ਦਿਖਾ ਜਾਵਾਂਗੇ, ਨਾਲ ਦੀ ਨਾਲ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ।
ਖੋਲੀ ਨਹੀਂ ਕਰੇ ਉਹਨੂੰ ਪੱਟ ਦੇ।
ਕੋਈ ਨਹੀਂ, ਕੋਈ ਨਹੀਂ। ਇੱਕ ਬਾਈ ਦਾ ਜਿਹੜਾ ਮੰਨ ਲਾ ਇੱਕ ਥਾਂ ਹੀ ਪਸ਼ੂ ਹੁੰਦੇ ਨੇ ਅੰਦਰ ਹੀ, ਸੋ ਪੱਕੇ ਥਾਂ ਪਸ਼ੂ ਹੁੰਦੇ ਨੇ ਤੇ ਉਹ ਵੀ ਤੁਹਾਡੇ ਨਾਲ ਗਾਹਾਂ ਗੱਲ ਕਰਦੇ ਆ। ਮੋੜ ਲਈ ਸੋਹਣਾ ਕੱਦ ਕਾਠ, ਸੋਹਣੀ ਸਿਹਤ ਤੇ ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਵੀ ਸਾਫ ਆ, ਸਿੰਗਾਂ ਦੀ ਸ਼ੇਪ ਵੀ ਬਹੁਤ ਚੰਗੀ ਆ। 9 ਕਿਲੋ ਮਿੱਤਰੋ ਦੁੱਧ ਹੈ ਤੇ ਬਿਨਾਂ ਬੱਚੇ ਤੋਂ ਆ। ਚੰਗਾ ਮੋਟਾ ਥਣ ਤੇ ਲਗਾਤਾਰ ਸਾਡੀਆਂ ਵੀਡੀਓ ਆ ਰਹੀਆਂ ਨੇ। ਰੇਟ ਕੀ ਕਰਤਾ ਜੀ ਫਿਰ?
ਇਹਦਾ ਕਰਦਾ 85 ਹੈ।
85,000 ਮੁੱਲ ਹੈ, 20 ਦਿਨਾਂ ਦੀ ਬਣੀ ਵੀ ਹੈ, ਦੁੱਧ 9 ਕਿਲੋ ਹੈ।
ਹਾਂਜੀ ਹਾਂਜੀ ਹਾਂਜੀ।
ਬੱਚੇ ਆਹ ਮਿਲਦੀ ਕਿਵੇਂ ਆ?
ਟੀਕਾ ਲਾ ਕੇ ਚੋਣਾ ਹੀ, ਪਰ ਇੰਨੇ ਪਸ਼ੂ ਇਕੱਲੇ ਨੂੰ ਚੋਣਾ ਔਖਾ ਹੋ ਜਾਂਦਾ ਜੀ।
ਓਕੇ,
ਲਾ ਦੇ ਜਾੜ ਤੇ ਲੈਂਦੀ ਹੈ, ਜਦੋਂ ਮਰਜ਼ੀ ਲਓ, 10-20 ਮਿੰਟ ਲੈਂਦੀ ਹੈ।
10 ਮਿੰਟ ਲੈਂਦੀ ਹੈ। ਚਲੋ ਓਕੇ ਓਕੇ।
ਇੰਨਾ ਟਾਈਮ ਨਹੀਂ ਹੁੰਦਾ ਜੀ ਫਿਰ ਆਪਣੇ ਕੋਲ।
ਪਸ਼ੂ ਜ਼ਿਆਦਾ ਹੋਣ ਕਰਕੇ ਬਾਈ ਕਹਿੰਦਾ ਵੀ ਟੀਕੇ ਤੇ ਚੋਣੇ ਆ, ਕਿਉਂਕਿ ਥੋੜ੍ਹਾ ਟਾਈਮ ਘੱਟ ਹੁੰਦਾ ਜ਼ਿਆਦਾ ਪਸ਼ੂ ਹੋਣ ਕਰਕੇ। ਇਹ ਹੈ ਦੁੱਧੋਂ ਡਰਾਈ, ਠੀਕ ਹੈ।
ਦੁੱਧੋਂ ਡਰਾਈ ਹੈ।
ਥਣ ਪਾਸ ਕਰਾਊ?
ਹਾਂ ਹਾਂ।
ਓਕੇ। ਤੇ ਸੂਆ ਕਿਹੜਾ ਜੀ ਇਹਦਾ?
ਇਹ ਵੀ ਤੀਜੇ।
ਇਹ ਵੀ ਤੀਜਾ। ਤੋਰੋ ਜੀ ਉਹਨੂੰ ਵੀ। ਹਾਂ, ਵੱਡੇ ਕੱਦ ਕਾਠ ਵਾਲੀ ਹੈ ਤੇ ਵੱਡੀ ਵੇਲ ਵਾਲੀ ਆ, ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਇੱਕ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕਰਦੇ ਆ ਵੀ ਪੱਕੇ ਥਾਂ ਬੰਨਣ ਨਾਲ ਮਿੱਤਰੋ ਥੋੜ੍ਹਾ ਜਿਹਾ ਗੋਡਾ ਜ਼ਰੂਰ ਸੁੱਜਿਆ ਵਾ, ਕਿਉਂਕਿ ਆਪਣਾ ਫਰਜ਼ ਬਣਦਾ ਦੱਸਣ ਦਾ।
ਤੇ ਚੰਗੇ ਕੱਦ ਕਾਠ ਦੀ, ਚੰਗੀ ਬੇਲ ਵਾਲੀ ਮਿੱਤਰੋ, ਚੰਗੀਆਂ ਮੱਝਾਂ ਦੇ ਵਿੱਚੋਂ ਆਉਂਦੀ ਹੈ, ਕਿਉਂਕਿ ਜਿਹੜਾ ਚਮੜੀ ਆ ਬਹੁਤ ਪਤਲੀ ਚਮੜੀ ਦੀ ਆ। ਸੋਹਣਾ ਕੱਦ ਕਾਠ ਹੈ ਤੇ ਥਣਾਂ ਦੀ ਸਾਫ਼ ਹੈ, ਪਰ ਤਸੱਲੀ।
ਦਿਖਾ ਦਈਏ ਥੋੜਾ ਗੋਟਾ ਦਿਖਾ, ਪੱਕਾ ਬਣਿਆ, ਹੋਰ ਕੁਛ ਨਹੀਂ ਗਈ। ਲੰਗ ਲੁੰਗ ਤੁਹਾਡੇ ਸਾਹਮਣੇ ਜਮਾ ਨਹੀਂ ਮਾਰਦੀ ਨਾ, ਤੁਹਾਡੇ ਸਾਹਮਣੇ ਤੋਰੀ ਜੀ ਹੁਣ।
ਹਾਂ, ਲੰਗ ਲੁੰਗ ਲੰਗ ਤਾਂ ਨਹੀਂ ਮਾਰਦੀ? ਓਕੇ, ਲੰਗ ਮਾਰਦੀ ਨਹੀਂ ਮਿੱਤਰੋ, ਪੱਕਾ ਮੰਨੀ ਵੀ ਹੈ, ਕਿਉਂਕਿ ਬਾਈ ਦਾ ਇੱਕ ਥਾਂ ਹੀ ਪਸ਼ੂ ਖੜਦੇ ਨੇ। ਬੰਦ ਜੀ। ਮੁੱਲ ਫਿਰ ਕੀ ਕਰਤਾ ਜੀ ਇਹਦਾ?
ਇਹ ਦੋ ਘੱਟ 90 ਜੀ।
ਦੋ ਘੱਟ 90।
7 ਮਹੀਨੇ ਗੱਭਣਾ, ਚੈੱਕ ਕਰਵਾ ਕੇ ਬਾਅਦ ਠੰਡਾ ਟੀਕਾ ਲਵਾਦਾ ਜੀ, ਚੈੱਕ ਕਰਵਾਉਣੇ ਕਰਵਾ ਸਕਦੇ ਜੀ, 8 ਮਹੀਨੇ ਗੱਭਣਾ।
ਠੀਕ ਹੈ, ਠੀਕ ਹੈ। 7 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ, ਤਸੱਲੀ ਆਪਦੀ ਕਰਵਾ ਸਕਦੇ ਹੋ ਜਾਂ ਡਾਕਟਰ ਦੇ ਨਾਲ ਗੱਲਬਾਤ ਕਰ ਸਕਦੇ ਹੋ।
ਹਾਂ, ਬਾਕੀ ਇਹ ਤੋਂ ਆਪਾਂ ਡਾਕਟਰ ਨਾਲ ਵੀ ਗੱਲ ਕਰਵਾ ਲਾਂਗੇ।
ਹਾਂ, ਵੀ ਜਿਹੜੇ ਡਾਕਟਰ ਤੋਂ ਚੈੱਕ ਕਰੀਏ, ਹਨਾ।
ਹਾਂ, ਹਾਂਜੀ ਹਾਂਜੀ।
ਮੁੱਲ ਫਿਰ ਕੀ ਕਰਤਾ? ਦੋ ਘੱਟ 90।
ਦੋ ਘੱਟ 90।
ਓਕੇ, ਮੁੱਲ ਮਿੱਤਰੋ ਦੋ ਘੱਟ 90,000 ਹੈ। ਤੇ ਤੀਜੇ ਨੰਬਰ ਤੇ ਇੱਕ ਤੋਕੜ ਗਾਂ ਵਿਕਾਊ ਆ ਬਾਈ ਕੋਲੇ, ਚੰਗੀ ਸਮੀ ਵੀ ਹੈ, ਚੰਗੇ ਸਾਫ ਹੈ, ਥਣ ਵੀ ਦੀ ਸਾਫ ਆ ਪੂਰੀ।
ਠੰਡੀ ਸੀਲ ਬਥੇਰੀ ਹੈ ਜੀ।
ਕਿੰਨਾ ਕੁ ਦੁੱਧ ਹੈ ਜੀ?
ਦੁੱਧ ਹੈਗਾ 10 ਕਿਲੋ ਜੀ। ਹਾਂਜੀ।
10 ਕਿਲੋ ਦੁੱਧ ਹੈ ਤੇ ਬਣੀ ਵੀ ਇੱਕ।
ਨਹੀਂ, ਤਾਰਾਂ ਦੇਈ ਜਾਂਦੀ, ਟੀਕਾ ਭਰਾਉਣ ਵਾਲਾ।
ਓਕੇ, ਤੋਰੋ ਜੀ ਉਹਨੂੰ ਵੀ। ਸੂਆ ਦੂਜਾ ਸੂਆ ਕਿ ਤੀਜਾ?
ਇਹ ਹੈਗੀ ਤੀਜੇ ਜੀ।
ਤੀਜੇ ਸੂਆ ਸੂਈ ਵੀ ਆ।
ਹਾਂਜੀ, ਬਸ ਥੋੜਾ ਪੱਕਾ ਮੰਨੇ ਬੈਠੇ ਪਸ਼ੂ, ਇੱਕ ਥਾਂ ਕਰਕੇ ਨਾ ਦਿੱਕਤ ਆਈ ਜਾਂਦੀ ਜੀ।
ਓਕੇ, ਪੈਰ ਦੱਬਦੀ ਹੈ ਥੋੜ੍ਹਾ ਜਿਹਾ,
ਥੋੜਾ ਮੂਹਰਲਾ ਪੈਰ ਦੱਬਦੀ ਹੈ।
ਕਿਉਂਕਿ ਮਿੱਤਰੋ ਫਿਰ ਆਪਾਂ ਕਹਿਣਾ ਵੀ ਪੱਕੇ ਥਾਂ ਬੰਨਣ ਦੇ ਨਾਲ ਮਿੱਤਰੋ, ਇੱਕ ਥਾਂ ਹੀ ਬੰਨਣ ਦੇ ਨਾਲ ਪੈਰ ਲੱਗ ਵੀ ਜਾਂਦੇ ਆ ਕਈ ਵਾਰ।
ਜਿਉਂ ਲਿਆਂਦੀ ਸੱਜਰ, ਜਿਉਂ ਲਿਆਂਦੀ ਸੱਜਰ ਇੱਥੇ ਹੀ ਖੜੀ ਹੈ।
ਓਕੇ, ਥੋੜ੍ਹਾ ਜਿਹਾ ਮਿੱਤਰੋ ਪੈਰ ਦੱਬਦੀ ਆ। ਚੰਗਾ ਸੋਹਣਾ ਥਣ ਹੈ, 10 ਕਿਲੋ ਬਾਈ ਕਹਿੰਦਾ ਵੀ ਦੁੱਧ ਹੈ ਤੇ ਟੀਕਾ ਭਰਨ ਵਾਲਾ, ਹਨਾ।
ਹਾਂ,
ਫੇਸ ਕੁਆਲਿਟੀ ਸਰੀਰ ਪੱਖੋਂ। ਤੇ ਜੇਕਰ ਕਿਸੇ ਭਰਾ ਦੇ ਕੋਲ ਕੱਚਾ ਥਾਂ, ਦੂਜੀ ਗੱਲ 10 ਕਿਲੋ ਦੁੱਧ ਦੀ ਲੋੜ ਆ, ਤਾਂ ਜ਼ਰੂਰ ਬਾਈ ਦੇ ਨਾਲ ਸੰਪਰਕ ਕਰੋ, ਕਿਉਂਕਿ ਕਾਫੀ ਜਿਹੜਾ ਇਹਦਾ ਰੇਟ ਆ ਉਹ ਵੀ ਨੋਰਮਲ ਰੇਟ ਆ ਮਿੱਤਰੋ। ਤੇ ਇਹੀ ਜੇ ਤੋਕੜ ਗੱਭਣ ਹੁੰਦੀ ਤਾਂ ਘੱਟੋ ਘੱਟ 10,000 ਦਾ ਰੇਟ ਮਿੱਤਰੋ ਫਰਕ ਪੈ ਜਾਣਾ ਸੀ। ਰੇਟ ਕੀ ਕਰਤਾ ਜੀ ਫਿਰ ਆਪਾਂ ਇਹਦਾ?
ਇਹਦਾ ਕਰਤਾ ਜੀ 35,000 ਰੁਪਏ।
35। ਮਾਣ ਤਾਣ ਇਹ 'ਚੋਂ ਵੀ ਹੋ ਜੂ?
ਥੋੜਾ ਮੋਟਾ ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ।
ਓਕੇ, ਮੁੱਲ 35 ਹੈ ਜੀ, ਮਾਣ ਤਾਣ ਹੋ ਜੂਗਾ ਤੇ ਲੰਘ ਛੱਡ ਜਾਣਾ ਕਿਉਂਕਿ ਕੱਚੇ ਥਾਂ ਜਾਣ ਦੇ ਨਾਲ। ਤੇ
ਪੂਰਾ ਮੈਟ ਤਾਂ ਨੀ ਮੂਹਰੇ ਕੀਤਾ, ਫਿਰ ਮੈਂ ਫਿਰ ਲੇਵੇ ਦਾ ਕਰਕੇ ਦਿੱਕਤ ਆ ਜਾਂਦੀ, ਮੈਂ ਮੈਟ ਮਗਰ ਹੀ ਰੱਖਿਆ।
ਓਕੇ, ਚਲੋ ਫੋਨ, ਹਾਂ, ਫੋਨ ਨੰਬਰ ਦੱਸ ਦਿਓ।
ਇੱਕ ਵਾਲੇ ਆਪਾਂ ਤਾਂ ਛੱਡਦੇ, ਫਿਰ ਤੜਕਾ ਸੱਟ ਉੱਟ ਖਾ ਲੈਂਦੇ। ਫੋਨ ਨੰਬਰ ਹੈਗਾ ਜੀ ਆਪਣਾ 62848
62848
36127।
37127, 62848 37127 ਬਾਈ ਦਾ ਫੋਨ ਨੰਬਰ ਹੈ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।